ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਜਿਵੇਂ ਆ ਨਾ ਆਪਾਂ ਦੇਖਦੇ ਆ ਕੰਬਾਈਨਾਂ ਦੇ ਹੁਣ ਕਣਕ ਦਾ ਸੀਜ਼ਨ ਆ ਗਿਆ, ਤਾਂ ਕਈ ਵਾਰੀ ਮਸ਼ੀਨ ਪੁਰਾਣੀ ਹੁੰਦੀ ਆ ਨਾ, ਚਾਹੇ ਨਵੀਂ ਵੀ ਆ ਚਾਹੇ ਪੁਰਾਣੀ ਆ, ਹਰ ਤਰ੍ਹਾਂ ਦੀ ਚੀਜ਼ ਤੇ ਜਿਵੇਂ ਆਪਾਂ ਦੇਖਦੇ ਹਾਂ ਟੈਂਪਰੇਚਰ ਮੀਟਰ ਤਾਂ ਬਾਈ ਹਰੇਕ ਦੇ ਹੁੰਦਾ ਹੀ ਹੁੰਦਾ ਹਨਾ। ਉਹਨੂੰ ਦੇਖਦੇ ਹੋਏ ਨਾ ਆਪਣੇ ਇੱਕ ਬਾਈ ਨੇ ਅਲਾਰਮ ਬਣਾਇਆ, ਸਪੈਸ਼ਲ ਅਲਾਰਮ ਬਣਾਇਆ ਵੀ ਜਿਵੇਂ ਆਪਣਾ ਇੰਜਣ ਦਾ ਟੈਂਪਰੇਚਰ ਜ਼ਿਆਦਾ ਕਰਦਾ ਤਾਂ ਵੀ ਅਲਾਰਮ ਵੱਜੂਗਾ, ਜੇ ਮੰਨ ਲਓ ਟੈਂਕ 'ਚ ਦਾਣੇ ਜਾਂ ਓਵਰ ਹੁੰਦੇ ਆ ਤਾਂ ਵੀ ਅਲਾਰਮ ਵੱਜੂਗਾ। ਬਾਕੀ ਆਪਾਂ ਦਿਖਾਉਂਦੇ ਆ ਬਾਈ ਦਾ ਕੀ ਪ੍ਰੋਸੈਸ ਆ ਨਾ, ਕਿੰਨੇ ਦਾ, ਸਾਰਾ ਕਰਦੇ ਆ ਉਹਦਾ ਰਿਵਿਊ ਦਿਖਾਉਂਦੇ ਆ। ਕੰਬਾਈਨਾਂ ਵਾਲਿਆਂ ਵਾਸਤੇ ਤਾਂ ਬਾਈ ਬਹੁਤ ਫਾਇਦੇਮੰਦ ਚੀਜ਼ ਆ ਨਾ, ਜਿਵੇਂ ਆਪਣਾ ਤੁਹਾਨੂੰ ਪਤਾ ਹੀ ਵੀ ਇੰਜਣ ਸੀਜ਼ਨ ਦੇ ਵਿੱਚ ਇਹੋ ਜਿਹੀ ਗੱਲਬਾਤ ਹੋ ਜਾਵੇ ਤਾਂ ਬਹੁਤ ਜ਼ਿਆਦਾ ਕੰਮ ਖਰਾਬ ਹੋ ਜਾਂਦਾ। ਚਲੋ ਕਰਦੇ ਆ ਫਿਰ ਵੀਡੀਓ ਸਟਾਰਟ। ਬਾਈ ਨਾ ਨਾ ਜਿਹੜਾ ਅਲਾਰਮ ਲਾਉਂਦਾ ਇਹ ਵੀਰਾ, ਕਿੱਦਾਂ ਜੀ?
ਬਾਈ ਜੀ ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਬਾਈ।
ਕਿਆ ਸਿਸਟਮ ਆ ਵੀਰੇ ਆਪਣਾ, ਇਹ ਦੱਸੂਗਾ ਮਾੜਾ ਜਿਹਾ?
ਬਾਈ ਜੀ ਆਪਾਂ ਨੇ, ਹਾਂਜੀ ਬਾਈ ਜੀ, ਆਪਾਂ ਨੇ ਇੰਜਨ ਸੇਫਟੀ ਅਲਾਰਮ ਬਣਾਇਆ ਹੈਗਾ ਬਾਈ ਜੀ।
ਅੱਛਾ ਜੀ।
ਹਾਂਜੀ, ਇਹ ਆਪਣੇ ਬੱਸ, ਟਰੱਕ, ਕੰਬਾਈਨ ਕਿਸੇ ਵੀ ਚੀਜ਼ ਨੂੰ ਲਾ ਸਕਦੇ ਹਾਂ। ਜਦੋਂ ਆਪਣਾ ਕਿਸੇ ਵੀ ਚੀਜ਼ ਦਾ ਇੰਜਨ ਗਰਮ ਹੁੰਦਾ ਹੈਗਾ ਤਾਂ ਉਦੋਂ ਇਹ ਅਲਾਰਮ ਮਾਰਦਾ ਹੈਗਾ ਜੀ।
ਅੱਛਾ ਜੀ। ਮੰਨ ਲਓ ਟੈਂਪਰੇਚਰ ਆਪ ਸੈੱਟ ਕਰਨਾ ਕਿ ਮੰਨ ਲਓ ਹੋਇਆ ਹੋਇਆ?
ਹਾਂ ਨਾ, ਟੈਂਪਰੇਚਰ ਤੁਸੀਂ ਆਪ ਸੈੱਟ ਕਰ ਸਕਦੇ ਹੋ। ਜਿਵੇਂ ਹੁਣ ਆਪਾਂ ਨੇ ਨੱਬੇ ਦੇ ਟੈਂਪਰੇਚਰ ਸੈੱਟ ਕਰ ਰੱਖਿਆ ਹੈਗਾ ਇਹ ਜ- ਹਾਂ, ਆ ਥੱਲੋਂ ਸੈੱਟ ਹੋ ਜਾਂਦਾ, ਉੱਤੇ ਟੈਂਪਰੇਚਰ ਦੱਸੂਗਾ ਜਿੰਨਾ ਸੈੱਟ ਟੈਂਪਰੇਚਰ ਹੈਗਾ।
ਅੱਛਾ, ਥੱਲੇ ਆ ਨੱਬੇ ਤੇ ਕਰਤਾ। ਠੀਕ ਹੈ ਜੀ।
ਤੇ ਜਿਵੇਂ ਆਪਾਂ ਨੱਬੇ ਤੇ ਟੈਂਪਰੇਚਰ ਸੈੱਟ ਕਰਦਾ, ਜਦੋਂ ਆਪਣਾ ਇੰਜਨ ਨੱਬੇ ਤੋਂ ਅੱਪ ਹੋਊਗਾ, ਇਕਾਨਵੇਂ ਹੋਊਗਾ, ਤਾਂ ਇਹ ਡਰਾਈਵਰ ਲਵੇ ਹਾਰਨ ਮਾਰੂਗਾ, ਇਸ ਤਰ੍ਹਾਂ ਆਵਾਜ਼ ਕਰੂਗਾ ਇਹ।
ਵੀ ਨੱਬੇ ਤੋਂ ਇਕਾਨਵੇਂ ਹੋਊਗਾ ਜ਼ਿਆਦਾ। ਅੱਛਾ, ਮਤਲਬ ਇਹ ਆਵਾਜ਼ ਹੂ- ਅਹ ਜਿਹੜਾ ਹੂਟਰ ਹੈ ਇਹ ਉੱਪਰ ਕੈਬਨ 'ਚ ਲੱਗੂਗਾ
ਹਾਂ, ਕੈਬਨ 'ਚ ਲੱਗੂਗਾ ਇਹ, ਡਰਾਈਵਰ ਕੋਲੇ ਆਵਾਜ਼ ਵ- ਜਾਊਗੀ ਵੀ ਜਿਹੜਾ ਆਪਣਾ ਇੰਜਨ ਹੈ ਉਹ ਗਰਮ ਹੋ ਗਿਆ ਭਰਾਵਾ, ਇਹ ਨੱਬੇ ਤੋਂ ਪਲੱਸ ਹੋ ਗਿਆ, ਗੌਰ ਕਰ ਆਪਦੀ ਵੀ ਇਹਨੂੰ ਕੀ ਦਿੱਕਤ।
ਵੀ ਆਪਣੀ ਗੌਰ ਕਰ। ਠੀਕ ਹੈ, ਮਤਲਬ ਚੇਤਾਵਨੀ ਦਊਗਾ ਇਹ।
ਹਾਂ, ਇਹ ਚੇਤਾਵਨੀ ਦੇਊਗਾ ਵੀ ਇਹਨੂੰ ਕੀ ਦਿੱਕਤ ਆ ਗਈ। ਇਹਨੂੰ ਤੁਸੀਂ ਘੱਟ ਜਾਂ ਵੱਧ ਆਪ ਐਡਜਸਟ ਕਰ ਸਕਦੇ ਹੋ।
ਉਹ
ਇਹ ਆਪਣੇ ਕੋਲ ਇਹਦੇ ਬਟਨ ਲੱਗੇ ਨੇ, ਐਡਜਸਟੇਬਲ ਹੈਗਾ ਇਹ। ਤੁਸੀਂ ਪਚਾਨਵੇਂ ਤੇ ਵੀ ਬੰਨ ਸਕਦੇ ਹੋ, ਉੱਤੇ ਵੀ ਬੰਨ ਸਕਦੇ ਹੋ ਜਾਂ ਥੱਲੇ ਵੀ ਬੰਨ ਸਕਦੇ ਹੋ।
ਅੱਛਾ ਜੀ, ਠੀਕ ਹੈ, ਠੀਕ ਆ।
ਇਹਦੇ ਨਾਲ ਮਤਲਬ ਆਪਣੀ ਇੰਜਨ।
ਬਾਕੀ ਬਾਈ ਨੇ ਨਾ ਸ- ਵੀ ਜਿਹੜਾ ਅਲਾਰਮ ਆ ਨਾ, ਸੇਫਟੀ ਅਲਾਰਮ ਬਣਾਇਆ ਹੈ, ਇਹ ਇਕੱਲੀ ਕੰਬਾਈਨ ਤੇ ਨਹੀਂ, ਕਾਰ, ਟਰੈਕਟਰ, ਗੱਡੀ ਹਨਾ, ਬਾਕੀ ਹੋਰ ਵੀ ਜਿਹੜੀ ਚੀਜ਼ ਤੇ ਜਿਹੜੀ ਚੀਜ਼ ਦੇ ਵਿੱਚ ਟੈਂਪਰੇਚਰ ਚੱਲਦਾ, ਹਰ ਚੀਜ਼ ਤੇ ਇਹਨੂੰ ਆਪਾਂ ਫਿੱਟ ਕਰ ਸਕਦੇ ਹਾਂ।
ਹਾਂਜੀ
ਬਾਕੀ ਸਿਸਟਮ ਆ ਨਾ, ਜਿਵੇਂ ਦੱਸਿਆ ਬਾਈ ਨੇ, ਨੱਬੇ ਦੇ ਇਹਨੂੰ ਆ ਥੱਲੇ ਹੁਣ ਨੱਬੇ ਤੇ ਆਪਾਂ ਸੈੱਟ ਕਰਿਆ ਹੋਇਆ।
ਹਾਂਜੀ
ਹੁਣ ਅੱਜ ਦਾ ਹੁਣ ਫਿਲਹਾਲ ਜਿਹੜਾ ਟੈਂਪਰੇਚਰ ਆ ਚੌਦਾਂ ਚਾਰ ਆ, ਇਹਦੇ ਯਾਰ ਇਹ ਨੱਬੇ ਤੇ ਹੋ ਜਾਊਗਾ ਤਾਂ ਇਕਾਨਵੇਂ ਨਹੀਂ ਹੋਊਗਾ, ਨੱਬੇ ਤੇ ਜਾ ਕੇ ਤੁਹਾਨੂੰ ਜਿਹੜਾ ਅਲਾਰਮ ਵੱਜੂਗਾ।
ਹਾਂਜੀ
ਇਹ ਕੰਬਾਈਨ ਵਾਸਤੇ ਆ ਨਾ ਬਹੁਤ ਵਧੀਆ ਚੀਜ਼ ਆ। ਜਿਵੇਂ ਆਪਾਂ ਦੇਖਦੇ ਹਾਂ ਵੀ ਸੀਜ਼ਨ ਦੇ ਵਿੱਚ ਇੰਜਣ ਸੀਜ਼ ਹੋ ਜਾਵੇ ਜਾਂ ਗਰਮ ਹੋ ਕੇ ਨਾ ਕੋਈ ਗੈਸ ਕੱਟੇ ਪਾੜ ਜਾਵੇ ਤਾਂ ਇੱਕ ਮਸ਼ੀਨ ਖੜ੍ਹਦੀ ਆ, ਉਹ ਤੋਂ ਬਾਅਦ ਉਹਦਾ ਨੁਕਸਾਨ ਆ ਜਿਹੜਾ ਉਹ ਤਾਂ ਚਲੋ ਹੈਗਾ ਹੀ ਹੈਗਾ।
ਹਾਂਜੀ
ਅੱਛਾ ਬਾਈ ਜੀ, ਫਿਰ ਆਪ ਤਿਆਰ ਕਰਿਆ ਵੀ ਇਹ ਜਾਂ ਮੰਨ ਲਓ ਬਣਿਆ ਬਣਾਇਆ ਲੈ ਕੇ ਆਉਂਦੇ ਹੋ?
ਹਾਂਜੀ। ਨਾ, ਇਹ ਆਪਾਂ ਨੇ ਆਪ ਕਾਢ ਕੱਢੀ ਹੈਗੀ ਹੌਲੀ ਹੌਲੀ। ਮੈਨੂੰ ਪੰਜ ਸੱਤ ਸਾਲ ਹੋ ਗਏ ਇਹਨੂੰ ਲੱਗੇ ਨੂੰ, ਕਰਦੇ ਕਰਦੇ ਆਪਾਂ ਇਸ ਮੁਕਾਮ ਤੇ ਪਹੁੰਚੇ ਹਾਂ ਵੀ ਆਪਾਂ ਨੇ ਇਹ ਕਾਮਯਾਬ ਕਰ ਲਿਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਲਾਏ ਨੇ ਪਿਛਲੇ ਮਤਲਬ ਦੋ ਸਾਲ ਤੋਂ ਆਪਾਂ ਇਹਨਾਂ ਨੂੰ ਮਤਲਬ ਰੈਗੂਲਰ ਲਾ ਰਹੇ ਹਾਂ।
ਇਹ ਲਾਏ ਵੀ ਆ ਫਿਰ? ਕਿੰਨੇ ਕੁ ਲਾਤੇ ਜੀ?
ਆਪਾਂ ਨੇ ਸੱਤਰ ਅੱਸੀ ਪੀਸ ਲਾਤੇ ਬਾਈ।
ਸੱਤਰ ਅੱਸੀ ਪੀਸ ਲਾਉਣ ਤੋਂ ਬਾਅਦ ਰਿਜ਼ਲਟ ਐਨ ਪੂਰਾ ਓਕੇ ਆਇਆ ਜੀ?
ਜ਼ੀਰੋ ਜ਼ੀਰੋ ਓਕੇ ਰਿਜ਼ਲਟ ਆਇਆ, ਕੋਈ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਈ, ਕਿਸੇ ਦਾ ਵੀ ਕੋਈ ਉਲਾਂਭਾ ਨਹੀਂ ਆਇਆ।
ਅੱਛਾ, ਇਹ ਹੈ ਮਤਲਬ ਬੈਟਰੀ ਬਾਰਾਂ ਵੋਲਟ ਤੇ ਹੀ ਆ?
ਹਾਂ, ਬਾਰਾਂ ਵੋਲਟ ਡੀ ਸੀ ਤੇ ਚੱਲੂਗਾ ਜੀ ਇਹ।
ਠੀਕ ਆ, ਬਾਰਾਂ ਵੋਲਟ ਦਾ ਬਾਈ ਸਿਸਟਮ ਆ ਇਹ ਬਾਈ ਦਾ ਹਨਾ।
ਹਾਂਜੀ
ਜਿਹੜੇ ਕੰਬਾਈਨਾਂ ਵਾਲੇ ਵੀਰ ਆਪਣੇ ਜਿਹੜੇ ਜਿੰਨੇ ਮੇਰੇ ਨਾਲ ਜੁੜੇ ਹੋਏ ਆ, ਵੱਧ ਤੋਂ ਵੱਧ ਇਹ ਵੀਡੀਓ ਨੂੰ ਦੇਖ ਕੇ ਹਨਾ, ਬਾਈ ਦਾ ਨੰਬਰ ਆ ਸਾਰਾ ਐਡਰੈਸ
ਹਾਂਜੀ ਹਾਂਜੀ ਇਕਿਆਸੀ ਚਾਰ ਸੌ ਛਿਆਹਠ ਛਿਹੱਤਰ ਅੱਠ ਸੌ ਉਣਹੱਤਰ ਮੇਰਾ ਮੋਬਾਈਲ ਨੰਬਰ।
ਇਹ ਬਾਈ ਦਾ ਨੰਬਰ ਆ, ਵੀ ਜਿਹੜੇ ਮੇਰੇ ਵੀਰ ਨੇ ਕਿਸੇ ਨੇ ਲਵਾਉਣਾ ਹਨਾ, ਤਾਂ ਇਹ ਨੰਬਰ ਤੇ ਬਾਈ ਉਹਨਾਂ ਦੇ ਕਨੈਕਟ ਕਰਕੇ।
ਨੰਬਰ ਤੇ ਲਓ।
ਤਾਂ ਬਾਈ ਜਿਵੇਂ ਹੁਣ ਆਪਣੇ ਐਮ ਪੀ ਜਾਂ ਯੂਪੀ ਦੇ ਵਿੱਚ ਜਿਵੇਂ ਕੰਬਾਈਨਾਂ ਕੰਬਾਈਨਾਂ ਦਾ ਆਲ ਵਰਲਡ ਦੇ ਵਿੱਚ, ਜਿਵੇਂ ਤੁਹਾਨੂੰ ਮੰਨ ਲਓ ਉੱਥੇ ਤੇ ਕਾਲ ਆ ਜਾਵੇ ਬਾਈ ਸਾਡੇ ਕੰਬਾਈਨ ਨੂੰ ਲੱਗਣ ਲਾਉਣਾ, ਫਿਰ ਤੁਸੀਂ ਕੀ ਕਰੋਗੇ?
ਹਾਂਜੀ ਬਾਈ ਜੀ। ਹਾਂਜੀ ਹਾਂਜੀ ਇਹ ਬਈ ਆਪਾਂ ਕੋਰੀਅਰ ਕਰ ਦਿੰਦੇ ਆ, ਇੱਥੋਂ ਲਾਉਣਾ ਕੋਈ ਔਖਾ ਨਹੀਂ। ਦੋ ਤਾਰਾਂ ਇਹਦੀਆਂ ਨੈਗੇਟਿਵ ਪੋਜ਼ੀਟਿਵ ਦੀਆਂ ਲਾਉਣੀਆਂ ਨੇ ਤੇ ਲਾਉਣਾ ਕੋਈ ਬਾਹਲਾ ਔਖਾ ਨਹੀਂ ਹੈਗਾ। ਹਾਊਸ ਪੈਪ 'ਚ ਇਹਦਾ ਇੱਕ ਸਿਸਟਮ ਹੈ ਛੋਟਾ ਜਿਹਾ, ਉਹ ਲੱਗ ਜਾਂਦਾ ਹੈਗਾ ਤੇ ਇਹ ਲਾਉਣਾ ਔਖਾ ਨਹੀਂ, ਆਪ ਹੀ ਬੰਦਾ ਲਾ ਸਕਦਾ ਜਾਂ ਨੇੜੇ ਦੇ ਇਲੈਕਟ੍ਰੀਸ਼ਨ ਤੋਂ ਲਵਾ ਸਕਦਾ।
ਠੀਕ ਹੈ ਜੀ। ਅੱਛਾ, ਮੰਨ ਲਓ ਦੋ ਤਾਰਾਂ ਹੀ ਲਾਉਣੀਆਂ ਬਸ ਲਿਜਾ ਕੇ ਕਸਟਮਰ ਨੇ।
ਹਾਂਜੀ ਹਾਂ, ਕਰੰਟ ਅਰਥ ਦੀਆਂ ਲਾਉਣੀਆਂ ਨੇ ਤੇ ਆਹ ਸੈਂਸਰ ਹੈਗਾ, ਇਹ ਆਪਣੀ ਉਹਦੇ ਪਾਈਪ 'ਚ ਲੱਗ ਜੂ।
ਅੱਛਾ, ਇਹ ਆਪਣੇ ਪਾਈਪ ਦੇ ਵਿੱਚ ਲੱਗਣਾ, ਉਸ ਪਾਈਪ ਦੇ ਵਿੱਚ ਛੇਦ ਕਰਕੇ।
ਹਾਂਜੀ ਹਾਂ, ਛੇਦ ਕਰਕੇ ਲੱਗ ਜੂਗਾ।
ਠੀਕ ਹੈ ਜੀ। ਫਿਰ ਜਿਹੜਾ ਇਹ ਮੀਟਰ ਇਹ ਕਿੱਥੇ ਲੱਗੂਗਾ ਜੀ?
ਇਹ ਆਪਣੇ ਡੈਸ਼ਬੋਰਡ 'ਚ ਲਾ ਸਕਦੇ ਹਾਂ ਆਪਾਂ, ਕੈਬਨ ਦੇ ਲਵੇ ਡਰਾਈਵਰ ਦੇ ਸਾਹਮਣੇ ਲੱਗ ਜੂਗਾ।
ਇਹ ਕੈਬਨ ਦੇ ਵਿੱਚ ਲੱਗੂਗਾ। ਬਹੁਤ ਵਧੀਆ ਚੀਜ਼ ਆ ਨਾ ਬਾਈ ਕੰਬਾਈਨ ਵਾਲਿਆਂ ਵਾਸਤੇ।
ਹਾਂਜੀ
ਬਾਕੀ ਹੋਰ ਵੀ ਇੱਕ ਤੁਸੀਂ ਦੱਸਦੇ ਤੇ ਜਿਹੜਾ ਆਹ ਟੈਂਕ ਵਾਲਾ।
ਹਾਂਜੀ ਇੱਕ ਦੂਸਰਾ ਹੈਗਾ ਬਾਈ ਜੀ, ਦਾਣਿਆਂ ਦੇ ਟੈਂਕ ਵਾਲਾ ਹੈਗਾ ਆ ਆਪਾਂ।
ਅੱਛਾ, ਇਹ ਇਹ ਮੰਨ ਲਓ ਜਿਵੇਂ ਦਾਣੇ ਟੈਂਕ ਭਰਨੇ ਤੇ ਹੈ ਜੀ, ਵੀ ਜਿਵੇਂ ਦਾਣੇ ਓਵਰ ਹੋ ਜਾਂਦੇ ਆ।
ਹਾਂਜੀ ਇਹ ਹਾਂ, ਜਿਵੇਂ ਹੁਣ ਆਪਣਾ ਦਾਣੇ ਵਾਲਾ ਟੈਂਕ ਭਰ ਜਾਂਦਾ ਹੈਗਾ ਕਣਕ ਜੀਰੀ ਦਾ, ਤਾਂ ਉਦੋਂ ਨਾਲ ਤਾਂ ਦਾਣੇ ਡੁੱਲਦੇ ਨੇ, ਐਲੀਵੇਟਰ ਚੋਕ ਹੋ ਜਾਂਦਾ, ਆਪਣਾ ਸਮੇਂ ਦਾ ਨੁਕਸਾਨ ਹੁੰਦਾ ਹੈਗਾ।
ਹਾਂਜੀ ਹਾਂਜੀ
ਤਾਂ ਇਹ ਸਿਸਟਮ ਹੈ ਜਿਹੜਾ ਆਪਣਾ, ਇਹ ਜਦੋਂ ਦਾਣੇ ਵਾਲਾ ਟੈਂਕ ਭਰੂਗਾ ਉਸ ਤੋਂ ਥੋੜ੍ਹਾ ਜਿਹਾ ਪਹਿਲਾਂ ਡਰਾਈਵਰ ਕੋਲੇ ਹਾਰਨ ਵੱਜੂਗਾ, ਡਰਾਈਵਰ ਨੂੰ ਸੁਚੇਤ ਕਰ ਦੂਗਾ ਵੀ ਜਿਹੜਾ ਤੇਰਾ ਦਾਣੇ ਵਾਲਾ ਟੈਂਕ ਹੈ ਭਰਾਵਾ ਭਰ ਗਿਆ, ਹੁਣ ਤੂੰ ਆਪਣੀ ਮਸ਼ੀਨ ਨੂੰ ਮਤਲਬ ਰੋਕ ਲੈ ਜਾਂ ਦਾਣੇ ਪਾ ਦੇ।
ਹਾਂਜੀ। ਅੱਛਾ ਜੀ।
ਤਾਂ ਇਹਦੇ ਵਾਸਤੇ ਵੀ ਬਸ ਦੋ ਤਾਰਾਂ ਕਰੰਟ ਅਰਥ ਲਾਉਣਗੀਆਂ।
ਇਹਦੇ ਵਾਸਤੇ ਫਿਰ ਆਪਾਂ ਨੂੰ ਇਹਦੇ ਵਿੱਚ ਕੀ ਕੀ? ਅੱਛਾ, ਇਹ ਵੀ ਉਹੀ ਉੱਕਣੇ ਆਵਾਜ਼ ਕਰੂਗਾ।
ਹਾਂ, ਤੇ ਆਹ ਸਿਸਟਮ ਹੈਗਾ, ਇਹਨੂੰ ਇਹ ਦਾਣੇ ਵਾਲੇ ਟੈਂਕ 'ਚ ਲਾ ਲੈਣਾ ਵੀਰ ਜੀ ਆਪਾਂ ਨੇ।
ਇਹ ਆਪਣੇ ਕਿੱਥੇ ਲੱਗੂਗਾ ਜੀ ਫਿਰ? ਅੱਛਾ, ਇਹ ਦਾਣੇ ਵਾਲੇ ਟੈਂਕ ਦੇ ਵਿੱਚ ਲੱਗ ਗਿਆ ਜੀ ਮੰਨ ਲਓ।
ਹਾਂਜੀ, ਤੇ ਇਹ ਜਦੋਂ ਦਾਣੇ ਇਹਦੇ ਕੋਲ ਇਸ ਤਰ੍ਹਾਂ ਆਉਣਗੇ ਆਵਾਜ਼ ਕਰੂਗਾ।
ਬਾਕੀ ਬਾਈ ਦਿਮਾਗ ਖਾਸਾ ਚਲਾਤਾ ਤੈਂ ਵੀ ਵੀਰੇ
ਹਾਂਜੀ ਹਾਂਜੀ
ਵੀ ਜਦੋਂ ਇਹਨੂੰ ਦਾਣੇ ਲੱਗ ਗਏ, ਜਿੱਥੇ ਆਪਣਾ ਮਰਜ਼ੀ ਟੈਂਕ ਦੇ ਵਿੱਚ ਐਡਜਸਟਮੈਂਟ ਕਰ ਲਓ ਇਹਦੀ, ਜਦੋਂ ਦਾਣੇ ਲੱਗ ਗਏ ਤੇ ਉਹ ਤੋਂ ਬਾਅਦ ਇਹਨੇ ਅਲਾਰਮ ਮਾਰਨਾ।
ਹਾਂਜੀ ਹਾਂਜੀ ਅਲਾਰਮ ਮਾਰ ਦੇਣਾ, ਜਦੋਂ ਆਪਾਂ ਨੇ ਟੈਂਕ ਖਾਲੀ ਕਰਤਾ ਤਾਂ ਇਹਨੇ ਪਿੱਛਾ ਹਟ ਜਾਣਾ ਇਸ ਤਰ੍ਹਾਂ ਕਰ।
ਬਾਕੀ ਸਹੀ ਗੱਲ ਹੈ ਜੀ। ਬਾਕੀ ਹੈ ਨਾ, ਮੈਂ ਫੇਰ ਤੁਹਾਨੂੰ ਦੱਸਦਾ, ਬਾਈ ਦਾ ਵਿਜ਼ਿਟਿੰਗ ਕਾਰਡ ਆ ਇਹ।
ਹਾਂਜੀ
ਜੇ ਮੇਰੇ ਕਿਸੇ ਵੀਰ ਨੇ ਨਾ ਲਵਾਉਣਾ ਮਸ਼ੀਨ ਤੇ ਜਾਂ ਕਿਸੇ ਵੀ ਟਰੈਕਟਰ, ਟਰੱਕ, ਕਾਰ, ਕੰਬਾਈਨ ਤਾਂ ਲਵਾਉਣਾ, ਮੇਰਾ ਵੀਰ ਇਹ ਨੰਬਰ 'ਤੇ ਇਹਨਾਂ ਦਾ ਕਨੈਕਟ ਕਰ ਸਕਦਾ।
ਹਾਂਜੀ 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 ਮੇਰਾ
ਬਹੁਤ ਵਧੀਆ ਬਾਈ ਨੇ ਨਾ ਜਿਹੜਾ ਕੰਬਾਈਨਾਂ ਵਾਲੇ ਵੀਰਾਂ ਵਾਸਤੇ ਤਿਆਰ ਕਰਿਆ ਸਮਾਨ ਇਹ।
ਐਡਰੈਸ ਬੋਲ ਦਿੰਦਾ ਮੈਂ।
ਫਿਰ ਆਪਣੇ ਦੇ ਹੋਮ ਡਿਲੀਵਰੀ ਮੰਨ ਲਓ ਜਿਹੜੀ ਜਾਂਦੀ ਹੈ, ਫਿਰ ਉਹ ਖਰਚਾ ਤੁਹਾਡਾ ਕਿ ਜ਼ਿਮੀਂਦਾਰ ਦਾ ਹੀ ਹੋਊਗਾ ਉਹ?
ਹਾਂਜੀ, ਨਹੀਂ, ਆਪਣਾ ਹੀ ਖਰਚਾ ਹੁੰਦਾ ਹੈਗਾ, ਆਪਾਂ ਉਹਨਾਂ ਨੂੰ ਉਰੋਂ ਡਿਲੀਵਰੀ ਦੇ ਦਾਂਗੇ, ਕੋਰੀਅਰ ਕਰ ਦਾਂਗੇ, ਉਹ ਆਪਾਂ ਨੂੰ ਮਤਲਬ ਆਪਣਾ ਹੀ ਖਰਚਾ ਹੋਊਗਾ ਉਹਦਾ।
ਕੀ ਰੇਟ ਕੀ ਆ ਵੀਰੇ ਇਹਦਾ?
ਇਹਦਾ ਰੇਟ ਇਕੱਤੀ ਸੌ ਰੁਪਈਆ ਬਾਈ ਜੀ, ਇਹਦਾ ਦੋ ਹਜ਼ਾਰ।
ਜਿਹੜਾ ਆਪਣਾ ਇੰਜਣ ਅਲਾਰਮ ਆ ਇਹਦਾ ਇਕੱਤੀ ਸੌ, ਇਹ ਇਹਦਾ ਜੀ ਇਹਦਾ ਟੈਂਕ ਵਾਲੇ ਦਾ ਦੋ ਹਜ਼ਾਰ ਰੁਪਈਆ, ਇੰਜਣ ਅਲਾਰਮ ਆ ਜਿਹੜਾ ਇਕੱਤੀ ਸੌ ਰੁਪਈਆ।
ਹਾਂ, ਇਕੱਤੀ ਸੌ ਰੁਪਈਆ ਬਾਈ, ਇਹਦਾ ਦੋ ਹਜ਼ਾਰ ਰੁਪਈਆ ਬਾਈ ਜੀ। ਹਾਂ, ਹਾਂਜੀ
ਇਹ ਇਕੱਤੀ ਸੌ ਰੁਪਈਆ ਬਾਈ ਤੁਹਾਡਾ ਲੱਖ ਡੇਢ ਲੱਖ ਦਾ ਨੁਕਸਾਨ ਆ ਜਿਹੜਾ ਹਨਾ ਹੋਣ ਤੋਂ ਬਚਾ ਸਕਦਾ।
ਹਾਂਜੀ
ਬਾਕੀ ਜਿਹੜੇ ਵੀਰਾਂ ਨਾਲ ਹੋਈ ਹੋਈ ਆ ਉਹਨਾਂ ਨੂੰ ਤਾਂ ਪਤਾ ਹੀ ਆ ਹਨਾ ਵੀ ਜਦੋਂ ਇੰਜਣ ਸੀਜ਼ਨ ਦੇ ਵਿੱਚ ਇਹੋ ਜਿਹਾ ਕੰਮ ਹੋ ਜਾਵੇ ਤਾਂ ਖਾਸਾ ਕੰਮ ਖਰਾਬ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ,
ਆਪਣਾ ਡਿਸਟ੍ਰਿਕਟ ਸੰਗਰੂਰ 'ਚ ਸੰਗਤਪੁਰਾ ਪਿੰਡ ਹੈਗਾ, ਇਕਿਆਸੀ ਚਾਰ ਸੌ ਛਿਆਹਠ ਛਿਹੱਤਰ ਅੱਠ ਸੌ ਉਣਹੱਤਰ ਆਪਣਾ ਮੋਬਾਈਲ।
ਆ ਬਾਈ ਦਾ ਨੰਬਰ ਆ, ਕਰ ਲਿਓ ਨੋਟ। ਜਿੱਥੇ ਵੀ ਮੇਰਾ ਵੀਰ ਬੈਠਾ ਹੋਵੇ ਕੋਈ ਹਨਾ ਜਿਹਨ ਮੰਗਾਉਣਾ ਹੋਵੇ ਜਿਹਨੇ, ਤਾਂ ਫੋਨ ਕਰਕੇ ਬਾਈ ਦਾ ਕੋਰੀਅਰ ਹੋ ਜਾਊਗਾ।
ਕੋਰੀਅਰ ਕਰ ਦਾਂਗੇ। ਹਾਂਜੀ,
ਵਾਹ ਬਾਈ ਦਾ ਫੇਰ ਮੈਂ ਤੁਹਾਨੂੰ ਨੰਬਰ ਦੇ ਦਿੰਦਾ ਵੀ ਇਹ ਨੰਬਰ ਤੇ ਕਨੈਕਟ ਜ਼ਰੂਰ ਕਰਕੇ। ਤਾਂ ਜਿਹੜਾ ਸਿਸਟਮ ਆ ਬਾਈ ਦਾ ਨਾ ਬੜਾ ਸੋਹਣਾ ਲੱਗਿਆ। ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ।
ਠੀਕ ਹੈ, thank you, thank.